You're thinking where to travel next, but it's too expensive. Imagine a round trip
ਸਤਾਈ ਸਾਲਾ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋਈ ਹੈ। ਰੀਲ ਬਣਾਉਂਦੇ ਸਮੇਂ ਦਰਦਨਾਕ ਭਾਣਾ ਵਾਪਰ ਗਿਆ। ਵਰਦੇ ਮੀਂਹ ਦੇ ਵਿੱਚ ਇੱਕ ਝਰਨੇ ਤੇ ਰੀਲ ਬਣਾ ਰਹੀ ਸੀ ਤਾਂ ਅਚਾਨਕ ਪੈਰ ਤਿਲਕ ਗਿਆ, ਚਾਰ ਸੌ ਫੁੱਟ ਹੇਠਾਂ ਗਹਿਰਾਈ 'ਚ ਜਾ ਕੇ ਡਿੱਗੀ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਹ ਘਟਨਾ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਹੋਈ। ਰੀਲ ਬਣਾਉਂਦੇ ਸਮੇਂ ਇਹ ਦਰਦਨਾਕ ਭਾਣਾ ਵਾਪਰ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਇਨਫਲੂਐਂਸਰ, ਜੋ ਕਿ ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਮਸ਼ਹੂਰ ਕੁੰਭੇ ਝਰਨੇ ਦੇ ਕੋਲ ਜਾ ਕੇ ਰੀਲ ਬਣਾਉਣ ਲੱਗੀ ਤਾਂ ਪੈਰ ਫਿਸਲ ਗਿਆ। ਪ੍ਰਸ਼ਾਸਨ ਅਤੇ ਬਚਾਅ ਕਾਰਜ ਟੀਮਾਂ ਦੇ ਵੱਲੋਂ ਇਸ ਲੜਕੀ ਦੀ ਲਾਸ਼ ਨੂੰ ਝਰਨੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਹ ਲੜਕੀ ਮੁੰਬਈ ਦੀ ਰਹਿਣ ਵਾਲੀ ਹੈ, ਜੋ ਕਿ ਚਾਰਟਰਡ ਅਕਾਊਂਟੈਂਟ ਵੀ ਸੀ। ਰੀਲਾਂ ਬਣਾਉਣ ਦਾ ਸ਼ੌਂਕ ਰੱਖਦੀ ਸੀ। ਉਸੇ ਹੀ ਸ਼ੌਂਕ ਨੇ ਇਸ ਲੜਕੀ ਦੀ ਜਾਨ ਲੈ ਲਈ। ਸੋਸ਼ਲ ਮੀਡੀਆ ਇਨਫਲੂਐਂਸਰ ਜੋ ਕਿ ਟਰੈਵਲ ਕਰਦੀ ਸੀ, ਝਰਨੇ ਤੇ ਇਸ ਦਾ ਪੈਰ ਤਿਲਕ ਗਿਆ ਤੇ ਦਰਦਨਾਕ ਭਾਣਾ ਵਾਪਰ ਗਿਆ। ਦੱਸਦੀ ਹੈ ਕਿ ਜਿਹੜੀਆਂ ਰੀਲਾਂ ਦੇ ਨਾਲ ਇਹ ਮਸ਼ਹੂਰ ਹੋਈ, ਨਾਮੀ ਚਿਹਰਾ ਬਣੀ, ਉਸ ਰੀਲ ਨੇ ਹੀ ਇਸ ਲੜਕੀ ਦੀ ਜਾਨ ਲੈ ਲਈ, ਜਿਸ ਤੋਂ ਬਾਅਦ ਸਥਾਨਕ ਬਚਾਅ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਤੇ ਇਸ ਲੜਕੀ ਦੀ ਲਾਸ਼ ਨੂੰ ਗਹਿਰਾਈ ਤੇ ਜਾ ਕੇ ਲੱਭਿਆ ਗਿਆ ਤੇ ਬਾਹਰ ਕੱਢਿਆ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਟਰੈਵਲ ਇਨਫਲੂਐਂਸਰ ਸੀ, ਜਿਸ ਦੀ ਦਰਦਨਾਕ ਮੌਤ ਹੋਈ ਹੈ। ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਘੁੰਮਣ ਗਏ ਸੀ ਪਹਾੜਾਂ ਤੇ, ਉੱਥੇ ਲਗਾਤਾਰ ਮੀਂਹ ਪੈ ਰਿਹਾ ਤਾਂ ਵਰਦੇ ਮੀਂਹ ਦੇ ਵਿੱਚ ਇਹ ਲੜਕੀ ਰੀਲ ਬਣਾਉਣ ਲੱਗੀ ਤਾਂ ਅਚਾਨਕ ਝਰਨੇ ਤੋਂ ਪੈਰ ਤਿਲਕ ਗਿਆ, ਚਾਰ ਸੌ ਫੁੱਟ ਹੇਠਾਂ ਆ ਕੇ ਪੱਥਰ ਦੇ ਨਾਲ ਇਸ ਦਾ ਸਿਰ ਵੱਜਿਆ। ਮੌਕੇ ਤੇ ਹੀ ਇਸ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋ ਗਈ। ਸੀਏ ਸੀ, ਮੁੰਬਈ ਦੀ ਰਹਿਣ ਵਾਲੀ ਸੀ, ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਜਿੱਥੇ ਇਹ ਦਰਦਨਾਕ ਭਾਣਾ ਵਾਪਰ ਗਿਆ। ਜਿਹੜੀਆਂ ਰੀਲਾਂ ਦੇ ਕਰਕੇ ਇਹ ਨਾਮੀ ਚਿਹਰਾ ਬਣੀ, ਮਸ਼ਹੂਰ ਹੋਈ, ਉਸੇ ਹੀ ਰੀਲ ਨੇ ਇਸ ਲੜਕੀ ਦੀ ਜਾਨ ਲੈ ਲਈ।
crowded or expensive. But here are five I'm trying to. I bet you're thinking where to travel next, but it's too expensive. Imagine a round trip.
ਸਤਾਈ ਸਾਲਾ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋਈ ਹੈ। ਰੀਲ ਬਣਾਉਂਦੇ ਸਮੇਂ ਦਰਦਨਾਕ ਭਾਣਾ ਵਾਪਰ ਗਿਆ। ਵਰਦੇ ਮੀਂਹ ਦੇ ਵਿੱਚ ਇੱਕ ਝਰਨੇ ਤੇ ਰੀਲ ਬਣਾ ਰਹੀ ਸੀ ਤਾਂ ਅਚਾਨਕ ਪੈਰ ਤਿਲਕ ਗਿਆ, ਚਾਰ ਸੌ ਫੁੱਟ ਹੇਠਾਂ ਗਹਿਰਾਈ 'ਚ ਜਾ ਕੇ ਡਿੱਗੀ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਹ ਘਟਨਾ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਹੋਈ। ਰੀਲ ਬਣਾਉਂਦੇ ਸਮੇਂ ਇਹ ਦਰਦਨਾਕ ਭਾਣਾ ਵਾਪਰ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਇਨਫਲੂਐਂਸਰ, ਜੋ ਕਿ ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਮਸ਼ਹੂਰ ਕੁੰਭੇ ਝਰਨੇ ਦੇ ਕੋਲ ਜਾ ਕੇ ਰੀਲ ਬਣਾਉਣ ਲੱਗੀ ਤਾਂ ਪੈਰ ਫਿਸਲ ਗਿਆ। ਪ੍ਰਸ਼ਾਸਨ ਅਤੇ ਬਚਾਅ ਕਾਰਜ ਟੀਮਾਂ ਦੇ ਵੱਲੋਂ ਇਸ ਲੜਕੀ ਦੀ ਲਾਸ਼ ਨੂੰ ਝਰਨੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਹ ਲੜਕੀ ਮੁੰਬਈ ਦੀ ਰਹਿਣ ਵਾਲੀ ਹੈ, ਜੋ ਕਿ ਚਾਰਟਰਡ ਅਕਾਊਂਟੈਂਟ ਵੀ ਸੀ। ਰੀਲਾਂ ਬਣਾਉਣ ਦਾ ਸ਼ੌਂਕ ਰੱਖਦੀ ਸੀ। ਉਸੇ ਹੀ ਸ਼ੌਂਕ ਨੇ ਇਸ ਲੜਕੀ ਦੀ ਜਾਨ ਲੈ ਲਈ। ਸੋਸ਼ਲ ਮੀਡੀਆ ਇਨਫਲੂਐਂਸਰ ਜੋ ਕਿ ਟਰੈਵਲ ਕਰਦੀ ਸੀ, ਝਰਨੇ ਤੇ ਇਸ ਦਾ ਪੈਰ ਤਿਲਕ ਗਿਆ ਤੇ ਦਰਦਨਾਕ ਭਾਣਾ ਵਾਪਰ ਗਿਆ। ਦੱਸਦੀ ਹੈ ਕਿ ਜਿਹੜੀਆਂ ਰੀਲਾਂ ਦੇ ਨਾਲ ਇਹ ਮਸ਼ਹੂਰ ਹੋਈ, ਨਾਮੀ ਚਿਹਰਾ ਬਣੀ, ਉਸ ਰੀਲ ਨੇ ਹੀ ਇਸ ਲੜਕੀ ਦੀ ਜਾਨ ਲੈ ਲਈ, ਜਿਸ ਤੋਂ ਬਾਅਦ ਸਥਾਨਕ ਬਚਾਅ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਤੇ ਇਸ ਲੜਕੀ ਦੀ ਲਾਸ਼ ਨੂੰ ਗਹਿਰਾਈ ਤੇ ਜਾ ਕੇ ਲੱਭਿਆ ਗਿਆ ਤੇ ਬਾਹਰ ਕੱਢਿਆ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਟਰੈਵਲ ਇਨਫਲੂਐਂਸਰ ਸੀ, ਜਿਸ ਦੀ ਦਰਦਨਾਕ ਮੌਤ ਹੋਈ ਹੈ। ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਘੁੰਮਣ ਗਏ ਸੀ ਪਹਾੜਾਂ ਤੇ, ਉੱਥੇ ਲਗਾਤਾਰ ਮੀਂਹ ਪੈ ਰਿਹਾ ਤਾਂ ਵਰਦੇ ਮੀਂਹ ਦੇ ਵਿੱਚ ਇਹ ਲੜਕੀ ਰੀਲ ਬਣਾਉਣ ਲੱਗੀ ਤਾਂ ਅਚਾਨਕ ਝਰਨੇ ਤੋਂ ਪੈਰ ਤਿਲਕ ਗਿਆ। ਚਾਰ ਸੌ ਫੁੱਟ ਹੇਠਾਂ ਆ ਕੇ ਪੱਥਰ ਦੇ ਨਾਲ ਇਸ ਦਾ ਸਿਰ ਵੱਜਿਆ। ਮੌਕੇ ਤੇ ਹੀ ਇਸ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋ ਗਈ। ਸੀਏ ਸੀ, ਮੁੰਬਈ ਦੀ ਰਹਿਣ ਵਾਲੀ ਸੀ, ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਜਿੱਥੇ ਇਹ ਦਰਦਨਾਕ ਭਾਣਾ ਵਾਪਰ ਗਿਆ। ਜਿਹੜੀਆਂ ਰੀਲਾਂ ਦੇ ਕਰਕੇ ਇਹ ਨਾਮੀ ਚਿਹਰਾ ਬਣੀ, ਮਸ਼ਹੂਰ ਹੋਈ, ਉਸੇ ਹੀ ਰੀਲ ਨੇ ਇਸ ਲੜਕੀ ਦੀ ਜਾਨ ਲੈ ਲਈ।
But here are five I'm trying the I bet you're thinking where to travel next. But it's too expensive. Imagine a round trip.
ਸਤਾਈ ਸਾਲਾ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋਈ ਹੈ। ਰੀਲ ਬਣਾਉਂਦੇ ਸਮੇਂ ਦਰਦਨਾਕ ਭਾਣਾ ਵਾਪਰ ਗਿਆ। ਵਰਦੇ ਮੀਂਹ ਦੇ ਵਿੱਚ ਇੱਕ ਝਰਨੇ ਤੇ ਰੀਲ ਬਣਾ ਰਹੀ ਸੀ ਤਾਂ ਅਚਾਨਕ ਪੈਰ ਤਿਲਕ ਗਿਆ, ਚਾਰ ਸੌ ਫੁੱਟ ਹੇਠਾਂ ਗਹਿਰਾਈ 'ਚ ਜਾ ਕੇ ਡਿੱਗੀ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਹ ਘਟਨਾ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਹੋਈ। ਰੀਲ ਬਣਾਉਂਦੇ ਸਮੇਂ ਇਹ ਦਰਦਨਾਕ ਭਾਣਾ ਵਾਪਰ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਇਨਫਲੂਐਂਸਰ ਜੋ ਕਿ ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਮਸ਼ਹੂਰ ਕੁੰਭੇ ਝਰਨੇ ਦੇ ਕੋਲ ਜਾ ਕੇ ਰੀਲ ਬਣਾਉਣ ਲੱਗੀ ਤਾਂ ਪੈਰ ਫਿਸਲ ਗਿਆ। ਪ੍ਰਸ਼ਾਸਨ ਅਤੇ ਬਚਾਅ ਕਾਰਜ ਟੀਮਾਂ ਦੇ ਵੱਲੋਂ ਇਸ ਲੜਕੀ ਦੀ ਲਾਸ਼ ਨੂੰ ਝਰਨੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਹ ਲੜਕੀ ਮੁੰਬਈ ਦੀ ਰਹਿਣ ਵਾਲੀ ਹੈ, ਜੋ ਕਿ ਚਾਰਟਰਡ ਅਕਾਊਂਟੈਂਟ ਵੀ ਸੀ, ਰੀਲਾਂ ਬਣਾਉਣ ਦਾ ਸ਼ੌਂਕ ਰੱਖਦੀ ਸੀ। ਉਸੇ ਹੀ ਸ਼ੌਂਕ ਨੇ ਇਸ ਲੜਕੀ ਦੀ ਜਾਨ ਲੈ ਲਈ। ਸੋਸ਼ਲ ਮੀਡੀਆ ਇਨਫਲੂਐਂਸਰ ਜੋ ਕਿ ਟਰੈਵਲ ਕਰਦੀ ਸੀ, ਝਰਨੇ ਤੇ ਇਸ ਦਾ ਪੈਰ ਤਿਲਕ ਗਿਆ ਤੇ ਦਰਦਨਾਕ ਭਾਣਾ ਵਾਪਰ ਗਿਆ। ਦੱਸਦੀ ਹੈ ਕਿ ਜਿਹੜੀਆਂ ਰੀਲਾਂ ਦੇ ਨਾਲ ਇਹ ਮਸ਼ਹੂਰ ਹੋਈ, ਨਾਮੀ ਚਿਹਰਾ ਬਣੀ, ਉਸ ਰੀਲ ਨੇ ਹੀ ਇਸ ਲੜਕੀ ਦੀ ਜਾਨ ਲੈ ਲਈ, ਜਿਸ ਤੋਂ ਬਾਅਦ ਸਥਾਨਕ ਬਚਾਅ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਤੇ ਇਸ ਲੜਕੀ ਦੀ ਲਾਸ਼ ਨੂੰ ਗਹਿਰਾਈ ਤੇ ਜਾ ਕੇ ਲੱਭਿਆ ਗਿਆ ਤੇ ਬਾਹਰ ਕੱਢਿਆ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਟਰੈਵਲ ਇਨਫਲੂਐਂਸਰ ਸੀ, ਜਿਸ ਦੀ ਦਰਦਨਾਕ ਮੌਤ ਹੋਈ ਹੈ। ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਘੁੰਮਣ ਗਏ ਸੀ ਪਹਾੜਾਂ ਤੇ, ਉੱਥੇ ਲਗਾਤਾਰ ਮੀਂਹ ਪੈ ਰਿਹਾ ਤਾਂ ਵਰਦੇ ਮੀਂਹ ਦੇ ਵਿੱਚ ਇਹ ਲੜਕੀ ਰੀਲ ਬਣਾਉਣ ਲੱਗੀ ਤਾਂ ਅਚਾਨਕ ਝਰਨੇ ਤੋਂ ਪੈਰ ਤਿਲਕ ਗਿਆ। ਚਾਰ ਸੌ ਫੁੱਟ ਹੇਠਾਂ ਆ ਕੇ ਪੱਥਰ ਦੇ ਨਾਲ ਇਸ ਦਾ ਸਿਰ ਵੱਜਿਆ। ਮੌਕੇ ਤੇ ਹੀ ਇਸ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋ ਗਈ। ਸੀਏ ਸੀ, ਮੁੰਬਈ ਦੀ ਰਹਿਣ ਵਾਲੀ ਸੀ, ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਜਿੱਥੇ ਇਹ ਦਰਦਨਾਕ ਭਾਣਾ ਵਾਪਰ ਗਿਆ। ਜਿਹੜੀਆਂ ਰੀਲਾਂ ਦੇ ਕਰਕੇ ਇਹ ਨਾਮੀ ਚਿਹਰਾ ਬਣੀ, ਮਸ਼ਹੂਰ ਹੋਈ, ਉਸੇ ਹੀ ਰੀਲ ਨੇ ਇਸ ਲੜਕੀ ਦੀ ਜਾਨ ਲੈ ਲਈ।
Crowded or expensive. But here are five I'm trying to. I bet you're thinking where to travel next. But it's too expensive. Imagine a round trip.
ਸਤਾਈ ਸਾਲਾ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋਈ ਹੈ। ਰੀਲ ਬਣਾਉਂਦੇ ਸਮੇਂ ਦਰਦਨਾਕ ਭਾਣਾ ਵਾਪਰ ਗਿਆ। ਵਰਦੇ ਮੀਂਹ ਦੇ ਵਿੱਚ ਇੱਕ ਝਰਨੇ ਤੇ ਰੀਲ ਬਣਾ ਰਹੀ ਸੀ ਤਾਂ ਅਚਾਨਕ ਪੈਰ ਤਿਲਕ ਗਿਆ, ਚਾਰ ਸੌ ਫੁੱਟ ਹੇਠਾਂ ਗਹਿਰਾਈ 'ਚ ਜਾ ਕੇ ਡਿੱਗੀ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਹ ਘਟਨਾ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਹੋਈ। ਰੀਲ ਬਣਾਉਂਦੇ ਸਮੇਂ ਇਹ ਦਰਦਨਾਕ ਭਾਣਾ ਵਾਪਰ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਇਨਫਲੂਐਂਸਰ, ਜੋ ਕਿ ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਮਸ਼ਹੂਰ ਕੁੰਭੇ ਝਰਨੇ ਦੇ ਕੋਲ ਜਾ ਕੇ ਰੀਲ ਬਣਾਉਣ ਲੱਗੀ ਤਾਂ ਪੈਰ ਫਿਸਲ ਗਿਆ। ਪ੍ਰਸ਼ਾਸਨ ਅਤੇ ਬਚਾਅ ਕਾਰਜ ਟੀਮਾਂ ਦੇ ਵੱਲੋਂ ਇਸ ਲੜਕੀ ਦੀ ਲਾਸ਼ ਨੂੰ ਝਰਨੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਹ ਲੜਕੀ ਮੁੰਬਈ ਦੀ ਰਹਿਣ ਵਾਲੀ ਹੈ, ਜੋ ਕਿ ਚਾਰਟਰਡ ਅਕਾਊਂਟੈਂਟ ਵੀ ਸੀ, ਰੀਲਾਂ ਬਣਾਉਣ ਦਾ ਸ਼ੌਂਕ ਰੱਖਦੀ ਸੀ। ਉਸੇ ਹੀ ਸ਼ੌਂਕ ਨੇ ਇਸ ਲੜਕੀ ਦੀ ਜਾਨ ਲੈ ਲਈ। ਸੋਸ਼ਲ ਮੀਡੀਆ ਇਨਫਲੂਐਂਸਰ ਜੋ ਕਿ ਟਰੈਵਲ ਕਰਦੀ ਸੀ, ਝਰਨੇ ਤੇ ਇਸ ਦਾ ਪੈਰ ਤਿਲਕ ਗਿਆ ਤੇ ਦਰਦਨਾਕ ਭਾਣਾ ਵਾਪਰ ਗਿਆ। ਦੱਸਦੀ ਹੈ ਕਿ ਜਿਹੜੀਆਂ ਰੀਲਾਂ ਦੇ ਨਾਲ ਇਹ ਮਸ਼ਹੂਰ ਹੋਈ, ਨਾਮੀ ਚਿਹਰਾ ਬਣੀ, ਉਸ ਰੀਲ ਨੇ ਹੀ ਇਸ ਲੜਕੀ ਦੀ ਜਾਨ ਲੈ ਲਈ, ਜਿਸ ਤੋਂ ਬਾਅਦ ਸਥਾਨਕ ਬਚਾਅ ਟੀਮਾਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਤੇ ਇਸ ਲੜਕੀ ਦੀ ਲਾਸ਼ ਨੂੰ ਗਹਿਰਾਈ ਤੇ ਜਾ ਕੇ ਲੱਭਿਆ ਗਿਆ ਤੇ ਬਾਹਰ ਕੱਢਿਆ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਟਰੈਵਲ ਇਨਫਲੂਐਂਸਰ ਸੀ, ਜਿਸ ਦੀ ਦਰਦਨਾਕ ਮੌਤ ਹੋਈ ਹੈ। ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਘੁੰਮਣ ਗਏ ਸੀ ਪਹਾੜਾਂ ਤੇ, ਉੱਥੇ ਲਗਾਤਾਰ ਮੀਂਹ ਪੈ ਰਿਹਾ ਤਾਂ ਵਰਦੇ ਮੀਂਹ ਦੇ ਵਿੱਚ ਇਹ ਲੜਕੀ ਰੀਲ ਬਣਾਉਣ ਲੱਗੀ ਤਾਂ ਅਚਾਨਕ ਝਰਨੇ ਤੋਂ ਪੈਰ ਤਿਲਕ ਗਿਆ, ਚਾਰ ਸੌ ਫੁੱਟ ਹੇਠਾਂ ਆ ਕੇ ਪੱਥਰ ਦੇ ਨਾਲ ਇਸ ਦਾ ਸਿਰ ਵੱਜਿਆ। ਮੌਕੇ ਤੇ ਹੀ ਇਸ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋ ਗਈ। ਸੀਏ ਸੀ, ਮੁੰਬਈ ਦੀ ਰਹਿਣ ਵਾਲੀ ਸੀ, ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਜਿੱਥੇ ਇਹ ਦਰਦਨਾਕ ਭਾਣਾ ਵਾਪਰ ਗਿਆ। ਜਿਹੜੀਆਂ ਰੀਲਾਂ ਦੇ ਕਰਕੇ ਇਹ ਨਾਮੀ ਚਿਹਰਾ ਬਣੀ, ਮਸ਼ਹੂਰ ਹੋਈ, ਉਸੇ ਹੀ ਰੀਲ ਨੇ ਇਸ ਲੜਕੀ ਦੀ ਜਾਨ ਲੈ ਲਈ।
Crowded or expensive. But here are five I'm trying to. I bet you're thinking where to travel next. But it's too expensive. Imagine a round trip.
ਸਤਾਈ ਸਾਲਾ ਸੋਸ਼ਲ ਮੀਡੀਆ ਸਟਾਰ ਦੀ ਦਰਦਨਾਕ ਮੌਤ ਹੋਈ ਹੈ। ਰੀਲ ਬਣਾਉਂਦੇ ਸਮੇਂ ਦਰਦਨਾਕ ਭਾਣਾ ਵਾਪਰ ਗਿਆ। ਵਰਦੇ ਮੀਂਹ ਦੇ ਵਿੱਚ ਇੱਕ ਝਰਨੇ ਤੇ ਰੀਲ ਬਣਾ ਰਹੀ ਸੀ ਤਾਂ ਅਚਾਨਕ ਪੈਰ ਤਿਲਕ ਗਿਆ, ਚਾਰ ਸੌ ਫੁੱਟ ਹੇਠਾਂ ਗਹਿਰਾਈ 'ਚ ਜਾ ਕੇ ਡਿੱਗੀ। ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਇਹ ਘਟਨਾ ਮਹਾਰਾਸ਼ਟਰ ਦੇ ਰਾਏਗੜ੍ਹ ਜ਼ਿਲ੍ਹੇ ਦੇ ਵਿੱਚ ਹੋਈ।
ਰੀਲ ਬਣਾਉਂਦੇ ਸਮੇਂ ਇਹ ਦਰਦਨਾਕ ਭਾਣਾ ਵਾਪਰ ਗਿਆ। ਸਤਾਈ ਸਾਲ ਦੀ ਇਹ ਸੋਸ਼ਲ ਮੀਡੀਆ ਇਨਫਲੂਐਂਸਰ, ਜੋ ਕਿ ਆਪਣੇ ਸੱਤ ਦੋਸਤਾਂ ਦੇ ਨਾਲ ਪਹਾੜਾਂ ਦੇ ਵਿੱਚ ਘੁੰਮਣ ਗਈ ਸੀ, ਮਸ਼ਹੂਰ ਕੁੰਭੇ ਝਰਨੇ ਦੇ ਕੋਲ ਜਾ ਕੇ ਰੀਲ ਬਣਾਉਣ ਲੱਗੀ ਤਾਂ ਪੈਰ ਫਿਸਲ ਗਿਆ। ਪ੍ਰਸ਼ਾਸਨ ਅਤੇ ਬਚਾਅ ਕਾਰਜ ਟੀਮਾਂ ਦੇ ਵੱਲੋਂ ਇਸ ਲੜਕੀ ਦੀ ਲਾਸ਼ ਨੂੰ ਝਰਨੇ ਦੇ ਵਿੱਚੋਂ ਬਾਹਰ ਕੱਢਿਆ ਗਿਆ। ਇਹ ਲੜਕੀ ਮੁੰਬਈ ਦੀ ਰਹਿਣ ਵਾਲੀ ਹੈ, ਜੋ ਕਿ ਚਾਰਟਰਡ ਅਕਾਊਂਟੈਂਟ ਵੀ ਸੀ, ਰੀਲਾਂ ਬਣਾਉਣ ਦਾ ਸ਼ੌਂਕ ਰੱਖਦੀ ਸੀ। ਉਸੇ ਹੀ ਸ਼ੌਂਕ ਨੇ ਇਸ ਲੜਕੀ ਦੀ ਜਾਨ ਲੈ ਲਈ।